ਹਾਂਜੀ ਸਰ ਅੱਜ ਪੁਲਸ ਲਾਈਨ ਚੈੱਕ ਕਰਨੇ ਸੀ ਹਾਂਜੀ ਅੱਜ ਨਾ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਹਦਾਇਤਾਂ ਜੀ ਸਾਨੂੰ ਕਿ ਅੱਜ ਵੀ ਨਾ ਅੱਜ ਦੇ 9 ਤਰੀਕ ਨੂੰ ਆਪਾਂ ਸਾਰੀ ਪੁਲਸਨ ਚੈੱਕ ਕਰਨੀ ਆ ਸਾਡੇ ਮਾਨਯੋਗ ਸਿਵਕਸਨ ਸਾਹਿਬ ਡਾਕਟਰ ਜੁਨਸਨ ਜੀ ਮਹਾਰਾਜ ਜੀ ਤੇ ਸਾਡੇ ਡਾਕਟਰ ਡਾਕਟਰ ਜਗਜੀਤ ਹੈਪੀ ਡੋਨਰ ਫਿਰ ਉਹਨਾਂ ਦੇ ਜਿਹੜਾ ਤਾਲ ਮਿਲਦੇ ਨਾਲ ਉਹਨਾਂ ਹੁਕਮ ਅਸਾਬੇ ਕਾਫਨੀ ਅੱਜ ਇੱਥੇ ਪੁਲਸਨ ਪਹੁੰਚੇ ਆ ਆ ਸਾਰੀ ਪੁਲਸਨ ਲਾਈਨ ਚੈੱਕ ਕੀਤੀ ਆ ਤੇ ਸਾਨੂੰ ਜਿੱਥੇ-ਜਿੱਥੇ ਕੋਈ ਲਾੜਾ ਮਿਲਿਆ ਆ ਅਸੀਂ ਉਹਨੂੰ ਦਿਸਟਰਬ ਕੀਤਾ ਤੇ ਕਿੰਨਾ ਕ ਲਾਰਵਾ ਮਿਲਿਆ ਸਰ ਪੁਲਿਸ ਲਾਈਨ ਦੇ ਵਿੱਚ ਲਾਰਵਾ ਸਾਨੂੰ ਕਾਫੀ ਹੱਥ ਮਿਲਿਆ ਜੀ ਕੋਈ ਨੀਰ ਬੋਟ ਕੋਈ 800 ਸਾਈਡ ਸੇ ਹੈ ਜਿਸ ਤੋਂ ਸਾਨੂੰ ਲਾਰਵਾ ਮਿਲਿਆ ਅਸੀਂ ਮੌਕੇ ਤੇ ਉਹਨੂੰ ਆਕੇ ਦਿਸਟਰਬ ਕਰਤਾ ਸਰ ਜਦ ਕਿ ਪੁਲਿਸ ਮਹਿਕਮਾ ਜਿਹੜਾ ਬਹੁਤ ਪੜਿਆ ਲਿਖਿਆ ਮਹਿਕਮਾ ਸਾਰਿਆਂ ਨੂੰ ਜਾਣਕਾਰੀ ਆ ਫਿਰ ਵੀ ਇਹਦੇ ਬਾਵਜੂਦ ਵੀ ਇੱਥੇ ਲਾਰਵਾ ਮਿਲਣਾ ਇਹ ਕੋਈ ਵਧੀਆ ਗੱਲ ਨਹੀਂ ਦੇਖੋ ਜੀ ਇਹਦੇ ਤੇ ਇਹਦੇ ਉੱਤੇ ਗੱਲ ਮੰਨੀ ਜਾਊਗੀ ਕਿ ਇਹ ਜਾਗਰੂਤਾ ਦੀ ਗੱਲ ਹੈ ਇਹ ਅਵੇਰਨੈਸ ਦੀ ਗੱਲ ਆ ਜੇ ਅਵੇਰਨੈਸ ਅਵੇਰਨੈਸ ਹੋਊਗੀ ਤੇ ਇਹਦੇ ਵਿੱਚ ਆਪਾਂ ਨੂੰ ਕੋਈ ਦਿੱਕਤ ਨਹੀਂ ਆਊਗੀ ਕਿਉਂਕਿ ਅੱਜ ਜਿਹੇ ਲੋਕਾਂ ਨੂੰ ਸਾਰਿਆਂ ਨੇ ਘਰ-ਘਰ ਜਾ ਕੇ ਜਿਹਨਾਂ ਲੋਕਾਂ ਨੂੰ ਗੇਅਰ ਕੀਤਾ ਵਾ ਭਈ ਆਪਣੀਆਂ ਜੇ ਸੁੱਜਾਂ ਫਿਰਦੇ ਪਿੱਛੇ ਲੱਗੀ ਟਰੇਆ ਉਹਨੂੰ ਆਪਾਂ ਚੰਗੀ ਤਰ੍ਹਾਂ ਵਾਚ ਕਰਨਾ ਹਫਤੇ 'ਚ 2-3 ਵਾਰ ਨੂੰ ਵਰਪਾ ਸਾਫ਼ ਕਰਨਾ ਉਲਲ 'ਚ ਪਾਣੀ ਆਪਾਂ 2 ਦਿਨ ਬਾਅਦ ਭਰਨਾ ਉਹਨੂੰ ਖਾਲੀ ਕਰਨਾ ਠੀਕ ਹੈ ਜੀ ਇਹ ਸਾਰੀਆਂ ਅੱਜ ਕਲਾਸ 'ਚ ਆਈਆਂ ਟੁੱਟੀਆਂ ਕੋਈ ਆਪਣੇ ਜੇ ਕਰੇ ਜਿਵੇਂ ਇਹਨਾਂ ਕੋਈ ਘਮੜੇ ਪਏ ਆ ਜਾਂ ਟੁੱਟੇ ਕੋਈ ਕੰਟੇਨਰ ਪਏ ਆ ਉਹ ਸਾਰੇ ਹਿੱਚਾ ਕੀਤੇ ਸਰ ਜੇ ਮੰਨ ਲਓ ਕੱਲ ਇਹਨਾਂ ਦੇ ਕਿਸੇ ਲਾਰਵਾ ਮਿਲ ਜਾਂਦਾ ਤੇ ਉੱਤੇ ਕੋਈ ਤੁਸੀਂ ਉੱਤੇ ਕੋਈ ਉਹਨੂੰ ਦੰਡ ਵੀ ਦਿੰਨੇ ਹੋ ਕੋਈ ਜੇ ਨਹੀਂ ਲੋਕੇ ਉਹ ਕਿਸ ਤਰੀਕੇ ਨਾਲ ਚਲਾਨ ਕਰਦੇ ਸਰ ਚਲਾਨ ਕਰਦੇ ਜੋ ਕੋ ਲਾਰਾ ਮਿਲੇਗਾ ਸਹੀ ਸਰ ਅਸੀਂ ਆਪਣਾ ਕਾਪਰਚ ਨੂੰ ਰਹੀ ਐਂਟੀਮੇਟ ਕਰਦੇ ਆ ਉਹ ਆ ਕੇ ਫਿਰ ਉਹਨਾਂ ਦਾ ਚਲਾਨ ਕਰਦੇ ਜੀ ਚਲਾਨ ਆਨਲਾਈਨ ਵੀ ਹੋ ਜਾਂਦਾ ਜੀ ਤੇ ਘਰਾਂ ਦੇ ਵੀ ਕਰਦੇ ਜੀ ਠੀਕ